ਕਾਂ ਕੀ ਹੈ ਜੀ ਲੱਖਾਂ ਜਗਮੀ ਹਾਂਜੀ ਕਿਹੜੀ ਜਗ੍ਹਾ ਤੋਂ ਜੀ ਤੁਸੀਂ ਇਹਦੇ ਪਿੰਡ ਪੋਟਾ ਜੀ ਪਿੰਡ ਪੋਟਾ ਜ਼ਿਲ੍ਹਾ ਕਿਹੜਾ ਤਰਨਤਾਰਨ ਜੀ ਹਾਂਜੀ ਤੁਹਾਨੂੰ ਅਸੀਂ 5 ਜੂਸ ਬੋਡੀ ਸਰਵਿਸ ਪੈਕ ਦਿੱਤਾ ਸੀਗਾ ਜੀ ਤੇ ਉਹ ਵਰਤਣ ਤੋਂ ਪਹਿਲਾਂ ਤੁਹਾਡੇ ਕੀ ਕੀ ਸਮੱਸਿਆਵਾਂ ਸੀਆਂ ਇਹਦਾ ਮੇਰੇ ਪੇਟ ਸਾਰਾ ਭਾਰਾ ਰਹਿੰਦਾ ਸੀ ਵਜਣੇ ਵੱਧ ਗਿਆ ਸੀ ਠੀਕ ਹੈ ਜੀ ਠੀਕ ਹੋ ਗਿਆ ਸਾਰਾ ਤੇ ਪਿਸ਼ਾਬ ਨਹੀਂ ਹੋਦਾ ਪਿਸ਼ਾਬ ਵੀ ਖੁੱਲ ਕੇ ਆਉਂਦਾ ਠੀਕ ਹੈ ਜੀ ਹਾਂ ਹੋਰ ਕੋਈ ਪਰੇਸ਼ਾਨੀ ਠੀਕ ਹੈ ਕਮਜ਼ੋਰੀ ਜਿਹੜੀ ਕਮਜ਼ੋਰੀ ਜਿਹੜੀ ਸਭ ਖੜ ਗਈ ਆ ਜਿਹੜੀ ਵੀਕਨੈਸ ਸੀ ਉਹ ਵੀ ਦੂਰ ਹੋ ਗਈ ਤੁਹਾਡਾ ਜਿਹੜਾ ਵਜਨ ਹੈ ਤੁਸੀਂ ਵਜਨ ਕਿੰਨਾ ਘਟਿਆ ਤੁਹਾਡਾ 8 ਕਿਲੋ ਘਟਿਆ 8 ਕਿਲੋ ਘਟੇ ਹਾਂ ਇਹ ਤੁਹਾਡੀਆਂ ਹੋਰ ਜਿਹੜੀਆਂ ਪ੍ਰੋਬਲਮ ਸੀ ਤੁਸੀਂ ਦੱਸਦੇ ਸੀ ਜਿਵੇਂ ਹਾਰਡ ਦੀ ਪ੍ਰੋਬਲਮ ਸੀਗੀ ਹਾਰਡ ਦੀ আর ਲੀਵਰ ਦੀ ਜੋਦੀ ਆ ਬ੍ਰਿਕਟਣੀ ਆ ਰਹੀ ਉਹ ਕਿੰਨੇ ਕਿ ਤੁਸੀਂ ਕਿੰਨੇ ਕ ਸਮੇਂ ਤੋਂ ਸੀ ਤੁਹਾਡੀ ਜਿਹੜੀ ਹਾਰਡ ਦੀ ਪ੍ਰੋਬਲਮ ਸੀਗੀ ਇਹ 4 ਸਾਲ ਹੋ ਗਏ 4 ਸਾਲ ਹੋ ਗਏ ਹੁਣ ਜਿਹੜੀ ਪ੍ਰੋਬਲਮ ਆਈ ਸੀ ਹਾਂ ਤੇ ਉਸ ਤੋਂ ਪਹਿਲਾਂ ਵੀ ਪ੍ਰੋਬਲਮ ਆਈ ਸੀ ਹਾਰਡ ਦੀ ਪਹਿਲਾਂ ਉਹ ਵੀ ਆਈ ਪਹਿਲਾਂ 2007 ਜਾਈ ਇਹ ਪਹਿਲਾਂ ਅੱਛਾ ਮੁੜ ਕੇ 2 4 21 ਜਾਈ 2021 ਦੇ ਵਿੱਚ ਫੇਰ ਆਈ ਹੈ ਹਾਂ ਦੋ ਮੁੜ ਕੇ 4 ਸਾਲ ਦਵਾਈ ਖਾਂਦੇ ਹਨ ਹੋ ਗਿਆ ਸੀ ਉਹਦਾ ਵਜ਼ਨ ਵਾਧਦਾ ਜਾਂਦਾ ਸੀ ਫਿਰ ਮਾਰਨ 80 ਕਿਲੋ ਤੋਂ 95 ਕਿਲੋ ਹੋ ਗਿਆ 2000 80 ਕਿਲੋ ਤੋਂ 95 ਕਿਲੋ ਤੁਹਾਡਾ ਵਜ਼ਨ ਹੋ ਗਿਆ ਸੀਗਾ ਹਾਂ ਤੇ ਹੁਣ ਤੁਹਾਡਾ ਤੁਸੀਂ ਕਹਿੰਦੇ ਹੋ ਵੀ ਤਕਰੀਬਨ 10 ਕਿਲੋ ਵਜ਼ਨ ਘਟਿਆ ਤੁਹਾਡਾ ਕਿਲੋ ਘਟਿਆ ਇਹ ਜਿਵੇਂ ਕਿ ਬਹੁਤ ਪਰਿਵਾਰ ਤੁਹਾਡੀ ਵੀਡੀਓ ਵੇਖਣਗੇ ਜੀ ਹਾਂ ਤੇ ਉਹਨਾਂ ਨੂੰ ਤੁਸੀਂ ਕੀ ਸਲਾਹ ਦੇਣਾ ਚਾਹੋਗੇ ਕਿ ਮੈਂ ਇਹ ਸਲਾਹ ਦੇਣਾ ਜਿੱਦੀ ਮੈਡੀਕਲ ਜਿਹੜੀ ਉਹ ਘਟਾਓ ਤੇ ਦਵਾਈ ਖਾਓ ਵੀ ਬਾਡੀ ਦੀ ਸਰਵਿਸ ਕਰਵਾਉਣੀ ਚਾਹੀਦੀ ਇੱਕ ਵਾਰੀ ਉਹ ਇੱਕ ਰੋਗ ਲਾਉਣੀ ਹੈ ਧਾਉਣੀ ਹੈ ਦੂਜਾ ਰੋਗ ਵੀ ਜਿਵੇਂ ਕੀ ਦੇਖੋ ਤੁਸੀਂ ਇੰਨੇ ਸਾਲ ਮੈਡੀਸਨ ਵਰਤਿਆ ਨੂੰ ਹੋ ਗਏ ਸੀ ਵੀ ਤੁਹਾਨੂੰ ਪੰਜ ਸਾਲੋਂ ਕੇ ਉਹਨੇ ਦਾ ਉਹਨੇ ਰੋਗ ਦਾਗ ਵਾਲੀਆਂ ਖਾਈ ਦੀ ਪੰਜ ਫੇਰੇ ਪੰਜ ਦਕਾਨਾਂ 10 ਗੋਲੀਆਂ ਖਾਂਦੇ ਸੀਗੇ 8 ਗੋਲੇ ਰਹੀ ਅੱਜ ਬਿਲਕੁਲ ਹੀ ਮਤਲਬ ਬੰਦ ਨੇ ਕੋਈ ਗੋਲੀ ਨਹੀਂ ਅੱਜ ਕੋਈ ਵੀ ਗੋਲੀ ਨਹੀਂ ਖਾਂਦੇ ਅੱਜ ਤੁਹਾਡੇ ਜਿਹੜੇ ਪੇਟ ਦੀ ਪ੍ਰੋਬਲਮ ਹੈ ਉਹ ਵੀ ਸੈੱਟ ਹੈ ਉਹ ਵੀ ਸੈੱਟ ਹੈ ਤੇ ਤੁਹਾਡੀ ਜਿਹੜੀ ਲੀਵਰ ਦੀ ਪ੍ਰੋਬਲਮ ਹੈ ਉਹ ਵੀ ਸੈੱਟ ਹੈ ਜੀ ਐਂ ਲੱਗਦਾ ਤਾਂ ਤਾਹ ਰੋਟੀ ਥੱਲੇ ਜਿਹੜਾ ਪੇਟ ਥਾਂ ਜਾਂਦੀ ਦੀ ਜਿਹੜਾ ਪੇਟ ਆ ਫਰਿਆਦੀ ਦਾ ਅੱਜ ਮਤਲਬ ਕੋਈ ਦਿੱਕਤ ਨਹੀਂ ਕੋਈ ਦਿੱਕਤ ਨਹੀਂ ਠੀਕ ਹੈ ਜੀ ਧੰਨਵਾਦ ਲੈਰਾ ਮਹੌਬਤ ਨੂੰ ਲੈਰਾ ਮਹੌਬਤ ਨੂੰ ਅੱਛਾ ਕੁਝ ਦਿਨ ਪਹਿਲਾਂ ਨਾ ਸਾਨੂੰ ਇੱਕ ਬਾਡੀ ਸਰਵਿਸ ਪੈਕ ਦੇ ਕੇ ਗਏ ਸੀਗੇ ਹਾਂ ਜੀ ਉਹ ਤੋਂ ਵਰਤਣ ਤੋਂ ਪਹਿਲਾਂ ਕੀ ਕੀ ਪ੍ਰੋਬਲਮਾਂ ਸੀਗੀਆਂ ਤੁਹਾਨੂੰ ਮੈਨੂੰ ਤਾਂ ਜੀ ਗੋਡਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਠੀਕ ਹੈ ਜੀ ਤੇ ਇਤਜ਼ਾਬ ਬਹੁਤ ਬਣਦਾ ਸੀਗਾ ਜੀ ਠੀਕ ਹੈ ਜੀ ਸਾਰੇ ਸਰੀਰ ਨੂੰ ਸੋਜਣ ਵਾਲੀ ਸੀ ਸਰੀਰ ਸਾਰਾ ਸੁੱਜਿਆ ਹੋਇਆ ਸੀਗਾ ਚਿਹਰਾ ਵੀ ਬਹੁਤ ਭਾਰਾ ਭਾਰਾ ਲੱਗਦਾ ਸੀ ਠੀਕ ਹੈ ਖਾਣਾ ਪੀਣਾ ਹਾਜ਼ਮ ਨਹੀਂ ਸੀ ਆਉਂਦਾ ਨਹੀਂ ਆਉਂਦਾ ਨਹੀਂ ਸੀ ਠੀਕ ਹੈ ਹੋਰ ਕੀ ਪ੍ਰੋਬਲਮ ਸੀਗੀ ਜੀ ਹੋਰ ਤਾਂ ਵੀ ਬਸ ਮਾੜੇ ਮੋਟੇ ਚੱਲੀ ਜਾਂਦੇ ਰਹਿ ਇਤਜ਼ਾਬ ਵਗੈਰਾ ਆ ਜਾ ਕਬਰਾਤ ਵੀ ਬਣਦਾ ਸੀਗਾ ਹਾਂ ਜੀ ਕਵਰਾਟ ਵੀ ਬਹੁਤ ਕਵਰਾਟ ਬਹੁਤ ਹੁੰਦੀ ਸੀ ਠੀਕ ਹੈ ਇਹ ਜਿਹੜਾ ਤੁਸੀਂ ਬਾਡੀ ਸਰਵਸ ਪੈਕ ਪੀਤਾ ਪੰਜ ਜੂਸ ਇਹ ਪੀ ਕੇ ਹੁਣ ਕਿੰਨਾ ਕੁ ਤੰਦਰੁਸਤ ਹੈ ਹਾਂਜੀ ਮੈਨੂੰ 80% ਫਰਕ ਆਇਆ 80% ਫਰਕ ਆ ਸੋਜ ਲਹਿ ਗਈ ਸਰੀਰ ਤੋਂ ਹਾਂਜੀ ਬਹੁਤ ਫਰਕ ਆਇਆ ਠੀਕ ਹੈ ਖਾਣਾ ਪੀਣਾ ਹਾਜਮੇ ਆਉਣ ਲੱਗ ਗਿਆ ਹਾਂਜੀ ਬਹੁਤ ਠੀਕ ਹੈ ਪੇਟ ਗੈਸ ਤਾਂ ਨਹੀਂ ਹੁਣ ਬਣਦਾ ਥੋੜੀ ਜਿਹੀ ਹੈਗੀ ਜੀ ਪਰ ਆਲਾ ਮੱਗੇ ਨਾ ਜੀ ਜਿਆਦਾ ਬਹੁਤ ਜਿਆਦਾ ਕੋਈ ਦਿੱਕਤ ਨਹੀਂ ਅੱਛਾ ਤੁਸੀਂ ਕਿੰਨੀਆਂ ਕ ਦਵਾਈਆਂ ਦੂਈਆਂ ਖਾਧੀਆਂ ਪਹਿਲਾਂ ਇਹਦੀਆਂ ਦਵਾਈਆਂ ਦਿੱਤਾ ਜੀ ਕੋਈ ਗੈਂਟੀ ਨਹੀਂ ਕਿੰਨਾ ਕ ਸਮਾਂ ਹੋ ਗਿਆ ਤੁਹਾਨੂੰ ਇਹ ਪ੍ਰੋਬਲਮ ਆਈ ਨੂੰ ਕਟੋ ਘਟੋ ਜੀ ਮੇਰੇ ਹਿਸਾਬ ਸਦਾ 10 ਸਾਲ ਹੋ ਗਏ 10 ਸਾਲ ਪੁਰਾਣੀ ਪ੍ਰੋਬਲਮ ਸੀ ਜਿਹੜੇ ਸਰਵਿਸ ਪੈਕ ਵਰਤਿਆ ਇਹ ਤੁਸੀਂ 21 ਵਾਰ ਤੇ ਹਜੇ ਹਾਂਜੀ ਠੀਕ ਹੈ ਇੱਕ ਕੋਰਸ ਕੀਤਾ ਜਾਂ ਹਾਂਜੀ ਦੂਸਰਾ ਕੋਰਸ ਚੱਲ ਰਿਹਾ ਹਾਂਜੀ ਠੀਕ ਹੈ ਤੇ ਲੱਖਾਂ ਹੀ ਭੈਣ ਭਾਈ ਨੇ ਵੀ ਜਿਨ੍ਹਾਂ ਨੂੰ ਇਹ ਪ੍ਰੋਬਲਮਾਂ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਂ ਤਾਂ ਜੀ ਇਹੀ ਮੈਸੇਜ ਦੇਣਾ ਕਹਿੰਦਾ ਆਂ ਕਿ ਵੀ ਇਹ ਜ਼ਰੂਰੀ ਹੈ ਜੀ ਪੀਣਾ ਆਪਦੀ ਸਿਹਤ ਵਾਸਤੇ ਬਾਡੀ ਸਰਵਿਸ ਪੈਕ ਪੰਜ ਜੂਸ ਹਰੇਕ ਨੂੰ ਵਰਤਣਾ ਹਾਂਜੀ ਵਰਤਣੇ ਚਾਹੀਦੇ ਇਹ ਠੀਕ ਹੈ ਧੰਨਵਾਦ ਭੈਣ ਬਹੁਤ